ਚਾਰਪੁਰ ਦੇ ਦਸੂਹਾ ਅਧੀਨ ਪੈਂਦੇ ਪਿੰਡ ਕੋਗਰਾ ਹਲੇੜ ਦੇ 23 ਸਾਲਾ ਅਜੇ ਕੁਮਾਰ ਜੋ ਕਿ 4 ਮਹੀਨੇ ਪਹਿਲਾਂ ਹੀ ਆਪਣਾ ਭਵਿੱਖ ਬਣਾਉਣ ਦੇ ਲਈ ਅਰਮੇਨੀਆ ਗਿਆ ਸੀ ਉੱਥੇ ਉਸ ਦੀ ਬਿਮਾਰੀ ਦੇ ਕਾਰਨ ਮੌਤ ਹੋ ਗਈ। ਇਸ ਖਬਰ ਦੇ ਨਾਲ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਅਜੇ ਦੇ ਪਿਤਾ surjeet singh ਨੇ ਦੱਸਿਆ ਕਿ ਉਹ ਬਹੁਤ ਹੀ ਗਰੀਬ ਸੀ ਅਤੇ ਅਜੇ ਹੀ ਉਹਨਾਂ ਦਾ ਇੱਕੋ ਇੱਕ ਸਹਾਰਾ ਸੀ। ਉਹਨਾਂ ਨੇ ਕਿਹਾ ਕਿ 4 ਮਹੀਨੇ ਪਹਿਲਾਂ ਕਰਜ਼ਾ ਲੈ ਕੇ ਵਿਦੇਸ਼ ਭੇਜਿਆ ਸੀ ਤਾਂ ਉਸ ਨੂੰ ਬੁਖਾਰ ਸੀ। ਹਰ ਰੋਜ਼ ਹੀ ਉਸ ਦੀ ਤਬੀਅਤ ਵਿਗੜਦੀ ਗਈ ਅਤੇ ਕੱਲ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਮੇਰੇ ਲੜਕੇ ਅਜੇ ਦੀ ਮੌਤ ਹੋ ਗਈ ਹੈ। ਸੁਰਜੀਤ ਸਿੰਘ ਨੇ ਦੱਸਿਆ ਕਿ ਮੈਂ ਬਹੁਤ ਗਰੀਬਾਂ ਅਤੇ ਅਜੇ ਮੇਰੇ ਘਰ ਦਾ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ। ਪਰਿਵਾਰ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਨ ਉਹ ਭਾਰਤ ਲਿਆਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਆਪਣੇ ਪੁੱਤਰ ਦਾ ਆਖਰੀ ਵਾਰ ਮੂੰਹ ਵੇਖ ਸਕਣ। ਬਾਈ ਕੀ ਨਾਮ ਤੁਹਾਡਾ? ਸੁਰਜੀਤ ਸਿੰਘ। ਸੁਰਜੀਤ ਸਿੰਘ ਜੀ ਬੇਟੇ ਦਾ ਕੀ ਨਾਮ ਸੀ? ਅਜੇ ਕੁਮਾਰ। ਕਦੋਂ ਗਿਆ ਸੀ ਬਾਹਰ? 15 ਅਗਸਤ ਨੂੰ। ਕਿੰਨੇ ਮਹੀਨੇ ਹੋ ਗਏ ਸੀ ਉੱਥੇ ਬਾਹਰ ਉਹਨੂੰ ਚਾਰ ਮਹੀਨੇ ਹੋ ਗਏ ਕਿਹੜੇ ਦੇਸ਼ ਚ ਭੇਜਿਆ ਸੀ ਨਵੰਦੀਆਂ ਕੀ ਕਰਨ ਹੋਇਆ ਉੱਥੇ ਉਹਦੀ ਮੌਤ ਤੋਂ ਉੱਥੇ ਬਿਮਾਰ ਹੋਇਆ ਜਾ ਕੇ ਤੇ ਖਤਮ ਹੋ ਗਿਆ ਤੁਸੀਂ ਕੀ ਕੰਮ ਕਰਦੇ ਹੋ ਦਿਹਾੜੀ ਕਰਦੇ ਖਰਚ ਕਮਾਉਣ ਵਾਲਾ ਹੋਰ ਕੋਨਾ ਹੋਰ ਕੋਈ ਨਹੀਂ ਮੈਂ ਇਕੱਲਾ ਹੀ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੇ ਬੱਚਾ ਆ ਜਾਏ ਘਰ ਅਸੀਂ ਉਹਦਾ ਮੂੰਹ ਦੇਖ ਲਈਏ ਮੇਰਾ ਨਾਮ ਹੈ ਜੀ ਸੰਦੀਪ ਸਿੰਘ ਸੰਦੀਪ ਸਿੰਘ ਜੀ ਕੀ ਲੱਗਦੇ ਹੋ ਤੁਸੀਂ ਮੇਰਾ ਬਰਾਦਰ ਆ ਜੀ ਅਜੇ ਕਮਾਲ ਉਹਨਾਂ ਦੀ ਡੈਥ ਹੋ ਗਈ ਬਾਹਰ ਗਏ ਸੀ ਅਰਮੀਨੀਆ ਉਹ ਹੀ ਇਕੱਲੇ ਕਮਾਉਣ ਵਾਲੇ ਸੀ ਘਰ ਵਿੱਚੋਂ ਤੇ ਉਹਨਾਂ ਦੀ ਉੱਥੇ ਬਿਮਾਰ ਹੋਏ ਉਹਨਾਂ ਦੀ ਡੈਥ ਹੋ ਗਈ ਅਸੀਂ ਹੁਣ ਸਰਕਾਰ ਕੋਲੋਂ ਇਹ ਅਪੀਲ ਕਰਦੇ ਆ ਕਿ ਉਹਨਾਂ ਦੀ ਜਲਦੀ ਜਲਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਇੰਡੀਆ ਕੋਲ ਸਾਡੇ ਕੋਲ ਪਹਚਾਈ ਜਾਵੇ ਸਾਡੇ ਚ ਇੰਨੀ ਗੰਜائش ਨਹੀਂ ਅਸੀਂ ਗਰੀਬਾ ਤਰ ਬੰਦੇ ਆ ਕਿ ਜਿਹੜਾ ਅਸੀਂ ਉਹਨੂੰ ਪੈਸਾ ਲਾ ਕੇ ਮਗਾਈਏ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਉਹਦੀ ਜਦੀ ਡੈੱਡ ਬੋਡੀ ਆ ਜਲਦੀ ਜਲਦੀ ਇੰਡੀਆ ਆਏ ਉਹਦੀ ਮਦਰ ਨੂੰ ਇਹ ਤਾਂ ਦੱਸਿਆ ਤੁਸੀਂ ਉਹਨਾਂ ਦੀ ਮਦਰ ਨੂੰ ਨਹੀਂ ਜੀ ਪਤਾ ਉਹਨਾਂ ਦੇ ਫਾਦਰ ਸਾਹਿਬ ਨੂੰ ਮਾੜਾ ਜਿਹਾ ਪਤਾ ਸੀ ਘਰੋਂ ਨਹੀਂ ਹਜੇ ਕੋਈ ਅਜੀ ਗੱਲ ਕੀਤੀ ਕਰਦੇ ਹਾਲਾਤ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ ਜੀ ਬਹੁਤ ਗਰੀਬ ਗਰੀਬੀ ਆ ਆਪਣੇ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲੋਂ ਚਲਾਉਂਦੇ ਆ ਪੈਸੇ ਚੱਕ ਕੇ ਉਹਨਾਂ ਨੇ ਮੁੰਡਾ ਭੇਜਿਆ ਸੀਗਾ ਅਸੀਂ ਸੋਚਿਆ ਚਲੋ ਜਾਊਗਾ ਕਮਾਊਗਾ ਉਹ ਜਾ ਕੋਈ ਨਹੀਂ ਹੋ ਗਈ ਸੀ ਉਹਨੂੰ ਗਏ ਚਾਰ ਮਹੀਨੇ ਹੋ ਗਏ ਜੀ ਕੁਲਦੀਪ ਸਿੰਘ ਜੀ ਤੁਹਾਡੇ ਜਿਹੜੇ ਪਿੰਡ ਦੇ ਇੱਕ ਨੌਜਵਾਨ ਅਜੀਤ ਕੁਮਾਰ ਦੀ ਜੀ ਸਰ ਇਹ ਮੌਤ ਹੋਈ ਆ ਆਰਮੀਨੀਆ ਚ ਜੀ ਸਰ ਇਹ ਕੀ ਮਾਮਲਾ ਹੈ ਮਾਮਲਾ ਇਹ ਜੀ ਦਿਹਾੜੀਦਾਰ ਬੰਦਾ ਸਰਜੀਤ ਕੁਮਾਰ ਉਹਦਾ ਡੈਡੀ ਦਾ ਨਾਮ ਹੈ ਫਿਰ ਉਹ ਮੁੰਡੇ ਦਾ ਨਾਮ ਅਜੀਤ ਕੁਮਾਰਾ ਜੀ ਪਹਿਲਾਂ ਲੜਕਾ ਇੱਕ ਸੀਗਾ ਉਹ ਭਰਤੀ ਹੋ ਗਿਆ ਸੀ ਕੋਰੋਨਾ ਕਾਰਨ ਉਹ ਵੀ ਭਰਤੀ ਨਹੀਂ ਹੋ ਸਕਿਆ ਸਰਕਾਰਾਂ ਦੀ ਵਜ੍ਹਾ ਨਾਲ ਤੇ ਇਹ ਬੇਚ ਬੇਟਾ ਆਪਣਾ ਕਰਜ਼ਾ ਚੱਕ ਕੇ ਵਿਚਾਰੇ ਆਪਣੇ ਭੇਜ ਹਰਮੇਨੀਆ ਉੱਥੇ ਜਾ ਕੇ 15 20 ਦਿਨ ਕੰਮ ਕੀਤਾ ਉਹਦੇ ਬਾਅਦ ਉਹ ਬਿਮਾਰ ਹੋ ਗਿਆ ਐਡਮਿਟਰੇ ਆ ਗੱਲਬਾਤ ਕਰਦੇ ਰਹੇ ਕੱਲ 2 ਦਿਨ ਪਹਿਲੇ ਉਹਨਾਂ ਦੀ ਡੈਥ ਹੋ ਗਈ ਬੱਚੇ ਦੀ ਆਪਾਂ ਪੰਜਾਬ ਸਰਕਾਰ ਰੋ ਕੇਂਦਰ ਸਰਕਾਰ ਤੋਂ ਮੱਦਦ ਕਰਦੇ ਆ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ ਤਾਂ ਕਿ ਉਹਨਾਂ ਦਾ ਪਰਿਵਾਰ ਉਸ ਦਾ ਮੂੰਹ ਦੇਖ ਸਕੇ ਕੋਈ ਇੰਨੇ ਕਰਜ਼ਾ ਚੱਕ ਕੇ ਦਿਹਾੜੀਦਾਰ ਬੰਦੇ ਆ ਬਹੁਤ ਮੁਸ਼ਕਲ ਆ ਤੇ ਇਸ ਕਰਕੇ ਆਪਾਂ ਇਹ ਅਪੀਲ ਕਰਦੇ ਆ ਕਿ ਉਹਨਾਂ ਦੀ ਡੈੱਡ ਬੋਡੀ ਜਿੰਨੀ ਵੀ ਸਾਡੀ ਮਦਦ ਕਰੇ ਪੰਜਾਬ ਸਰਕਾਰ ਰੋ ਕੇਂਦਰ ਸਰਕਾਰ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਕਿ ਸਾਡੇ ਬੱਚੇ ਦੀ ਜੋ ਡੈੱਡ ਬੋਡੀ ਆ ਪਿੰਡ ਪੰਜਾਬੀ ਜਾਵੇ ਉਹਨਾਂ ਦਾ ਪਰਿਵਾਰ ਜੋ ਬੱਚੇ ਦਾ ਆਖਰੀ ਮੂੰਹ ਦੇਖ ਸਕੇ